ਗੁਰਮੁਖ ਕਿੱਥੋਂ ਆਇਆ? ਕਹਿੰਦਾ ਜੀ ਲਾਹੌਰ ਤੋਂ। ਨਾਂ ਕੀ ਹੈ? ਕਹਿੰਦਾ ਜੀ ਮਹਿੰਗਾ ਹੈ। ਕਹਿੰਦੇ ਨਾਂ ਮਹਿੰਗਾ ਹੈ ਤੇ ਸਿੱਖੀ ਵੀ ਮਹਿੰਗੀ ਹੈ, ਸਸਤੀ ਨਹੀਂ ਹੈ। ਜੇ ਤੇਰਾ ਨਾਂ ਮਹਿੰਗਾ ਹੈ ਨਾ, ਤੇ ਫਿਰ ਇਧਰ ਸਿੱਖੀ ਵੀ ਮਹਿੰਗੀ ਹੈ। ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਸਿੱਖੀ ਦੇ ਦਿਓ, ਜਿਹੜਾ ਕੋਈ ਮੁੱਲ ਤਾਰ ਦਊਂਗਾ ਮੈਂ।
ਲੋ ਜੀ, ਟਿੱਕੀ ਚਾਟ ਦਾ ਲੰਗਰ ਆਪਣੇ ਪਿੰਡ ਦਾ। ਸੇਵਾਦਾਰ ਰਮਨਦੀਪ ਸਿੰਘ, ਲੰਗਰ ਤਿਆਰ ਹੈ ਜੀ। ਹਾਂ ਜੀ, ਸੇਵਾਦਾਰ ਪ੍ਰਿੰਸ ਸਿੰਘ ਪੂਰੀ ਸੇਵਾ ਮਾ ਡਟਿਆ ਵਾ ਇਹ। ਸੇਵਾਦਾਰ ਮਨਰੀਤ ਪਿੰਡ ਬੂੰਦਗੜ੍ਹ ਤੋਂ ਵੱਜੇ ਜਾਂਦੇ ਆ ਇਹ, ਹੈਂ।
ਜਾ ਤੇਰਾ ਸਰਪੰਚ ਰਹਿ ਕੇ ਕੋਈ ਫਾਇਦਾ ਨਹੀਂ।
ਲੈ ਕੁੜੀ ਚੋ ਬਾਹਰਲੇ ਪਿੰਡ ਵਾਲੇ ਵੀ ਸਾਨੂੰ ਕਹੋਗੇ ਹੁਣ ਅਸੀਂ ਤੁਹਾਡੇ ਪਿੰਡ ਮਾ ਕਿਆ ਦੇ ਦਈਏ ਜਾ ਕੇ। ਲੋ ਜੀ, ਆਪਣਾ ਲੰਗਰ ਸਟਾਰਟ ਹੋ ਗਿਆ। ਥੋੜੇ ਟਾਈਮ ਤੱਕ ਤੁਸੀਂ ਦੇਖਣਾ ਆਪੇ ਪੰਡਾਲ ਭਰ ਜਾਣੇ ਪੂਰੇ ਮਹਾਰਾਜ ਦੀ ਕਿਰਪਾ ਨਾਲ। ਲੱਗੇ ਵੇ ਸੇਵਾਦਾਰ ਜਿੰਨੇ ਵੀ ਵੀਰ ਹੈ। ਲੈ, ਵਧੀਆ ਸੋਚ ਆ ਤੁਹਾਡੀ ਆਹ। ਪੱਗਾਂ ਵੀ ਸਜਾਓ ਹੁਣ। ਆ ਜਾ, ਕਹਿੰਦਾ ਬਾਹਰ ਲਾਉਣਾ ਕਹਿੰਦਾ।
ਵਧੀਆ ਲੱਗਦਾ ਹਨਾ।
ਚਲੋ ਚਲੋ ਚਲੋ,
ਅੰਮ੍ਰਿਤਪਾਲ ਸਿੰਘ ਜਿੰਦਾਬਾਦ।
ਆ ਤਾਂ ਪੱਕਾ ਫੈਨ ਹੈ ਭਾਊ ਦਾ। ਓਏ ਇਹ ਨਾ ਰਾਤ ਦੇ ਗਰਮ ਹੋਏ ਵੇ। ਵੈਸੇ ਰਾਤ ਜੇ ਊਂ ਲਾ ਦਿੰਦੇ ਐ ਚੰਗਾ ਦਾ। ਟਿੱਕੀ ਚਾਟ ਦਾ ਲੰਗਰ ਜੀ ਪਿੰਡ ਬੂਥਗੜ੍ਹ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਅਮਰਨਾਥ ਬਿੰਦਰਾ ਸਥਾਨ ਤੇ ਲਾਇਆ ਵਾ ਜੀ।
ਪਹਿਲਾਂ ਉਰੀ ਬੰਨ ਲਓ ਰੱਸੀ ਉਹਨੂੰ ਬੈਨਰ ਨੂੰ।
ਵਿੱਚ ਬਾਣੀ ਅੰਮ੍ਰਿਤ ਸਾਰੇ,
ਲੱਗੇ ਪਏ ਆ ਜੀ।
ਗੁਰਬਾਣੀ ਕਹੈ ਸੇਵਕ ਜਨ
ਸੰਗਤ ਆਉਣੀ ਸ਼ੁਰੂ ਹੋਈ ਵੀ ਹੈ। ਦਿਨ ਵੀ ਠੀਕ ਹੈ, ਧੁੱਪਾਂ ਵੀ ਬਹੁਤ ਆ ਅੱਜ।
ਤਾਰੇ।
ਮਾਘੀ ਦਾ ਤਿਉਹਾਰ ਉਰੇ ਭਰਦਾ ਬਹੁਤ ਆ ਜੀ।
ਧਰ ਜੀਉੜੇ ਕਟੇ
ਮੈਂ ਘੰਟੇ ਤੱਕ ਦੇਖਿਓ ਤੁਸੀਂ, 2 ਘੰਟੇ ਤੱਕ ਉਰੇ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਣੀ।
ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ।
ਇੱਧਰ ਚੱਲ ਰਿਹਾ ਸਾਰਾ ਕੁਛ,
ਵਾਹਿਗੁਰੂ ਸਾਹਿਬ ਜੀਓ।
ਲੱਗੇ ਵੇ ਮੁੰਡੇ ਹੁਣ ਦੁਬਾਰੇ ਬੈਨਰ ਲਾਉਣ।
ਮਹਲਾ ਪੰਜਵਾਂ।
ਦੇਖਦੇ ਹਾਂ ਆਪਾਂ ਹੁਣ।
ਜਿਤ ਪਾਰ ਬ੍ਰਹਮ ਚਿਤ
ਬੰਨ ਲਓ ਪਹਿਲਾਂ, ਹੇਠਾਂ ਹੀ ਬੰਨ ਲਓ, ਤਿਆਰੀ ਹੋ ਰਹੀ ਹਲੇ, ਕੋਈ ਸੁਰ ਨਹੀਂ ਹੈਗਾ। ਲੋ ਜੀ, ਸਾਡਾ ਟਿੱਕੀ ਚਾਟ ਦਾ ਲੰਗਰ ਚੱਲ ਰਿਹਾ, ਸੇਵਾ ਚੱਲ ਰਹੀ ਹੈ ਭਰਪੂਰ। ਤੁਸੀਂ ਸਾਡੇ ਪੇਜ ਨੂੰ ਫੋਲੋ ਕਰਿਓ, ਨਾਲੇ ਸਾਡੀ ਵੀਡੀਓ ਦੇਖਿਓ। ਲੋ ਜੀ, ਕੁਝ ਝਲਕੀਆਂ ਤੁਹਾਨੂੰ ਆਪਾਂ ਝੂਟਿਆਂ ਦੀਆਂ ਦਿਖਾਉਂਦੇ, ਦੁਕਾਨਾਂ ਲੱਗੀਆਂ ਹੋਈਆਂ ਉਰੇ, ਨਿਆਣੇ ਟ੍ਰੇਨ ਝੂਟ ਰਹੇ ਹੈ। ਇੱਧਰ ਰਮਕ ਹੋਈ ਵੀ ਹੈ, ਸਾਡੀ ਰੀਤ ਵੀ ਲੱਗੀ ਵੀ ਹੈ ਝੂਟੇ ਲੈਣ। ਇੱਧਰ ਮਿੱਕੀ ਮਾਊਸ ਲੱਗਿਆ ਵਾ ਜੀ, ਇੱਧਰ ਚੰਡੋਲ ਲੱਗਿਆ ਵਾ ਨਿਆਣਿਆਂ ਵਾਲਾ। ਬੰਦੇ ਉਰੀ ਖੜੀ, ਮੈਂ ਆਇਆ। ਗੋਲ ਗੱਪੇ ਵਾਲੀ ਸਟਾਲ ਲੱਗੀ ਵੀ ਹੈ, ਬਰਗਰ ਵਾਲੀ ਸਟਾਲ ਲੱਗੀ ਵੀ ਹੈ ਇੱਧਰ। ਹਾਂਜੀ, ਆਹ ਬਣਾ ਦਈਏ ਵਲੌਗ। ਇੱਧਰ ਆ ਬੜਾ ਪੁਰਾਣਾ ਰਿਵਾਜ ਹੈ ਪੈਸੇ ਗੇਰ ਕਾਏ ਗੇਰਨਾ, ਲੱਗਿਆ ਬੰਦਾ ਗੇਰਨਾ ਪਿਆ ਨਹੀਂ ਭਾਈ। ਧੰਨ ਬਾਬਾ ਅਮਰਨਾਥ ਜੀ ਮਹਾਰਾਜ। ਪਿੰਡ ਬਿੰਦਰਖ ਵਿਖੇ ਮਾਘੀ ਦਾ ਤਿਉਹਾਰ ਭਰਦਾ ਜੀ ਉਰੇ, ਆਪਣੇ ਪਿੰਡ ਤੋਂ ਲੰਗਰ ਲਾਉਂਦੇ ਹੁੰਦੇ ਜੀ ਅਸੀਂ।